170 ਕਿਲੋਮੀਟਰ ਰੋਜ਼ ਤੂੰ ਆ cycle ਤੇ ਕੱਢਦਾ ਹੈ? ਹਰ ਰੋਜ਼? ਧੰਨ ਹੈ ਯਾਰ ਬਈ ਯਾਰ, ਬਹੁਤ ਵੱਡੀ ਗੱਲ ਹੈ। ਘੜੂਕਾ ਜਾ ਰਿਹਾ ਬਈ, ਦੇਖ ਲੈ ਕਿਹੋ ਚੀਜ਼ ਹੈ ਨਾ, ਇਹਦੀ ਕਾਪੀ ਕੂਪੀ ਤੇਰੀ ਮੰਨਦੇ ਹੋਣੀ ਯਾਰ।
ਨਹੀਂ, ਕੋਈ ਕਾਪੀ ਨਹੀਂ ਦੀ, ਹਾਂ ਸਿੱਧਾ ਹੀ ਕੰਮ।
ਸਿੱਧਾ ਹੀ ਹੈ ਨਾ ਇਹ।
ਹਾਂ, ਬਦਲ ਜਾਂਦੇ ਵਿਆਹ ਕਰਾ ਕੇ।
ਵਧੀਆ ਵੀ ਵਧੀਆ, ਕੀ ਹਾਲ ਚਾਲ ਆ?
ਹੋਰ ਕਿੱਧਰ ਫਿਰਦਾ?
ਮਾਰੇ ਵਧੀਆ।
ਸਤਿ ਸ੍ਰੀ ਅਕਾਲ।
ਬਸ ਸਤਿ ਸ੍ਰੀ ਅਕਾਲ। ਪੈਂਚਰ ਲਵਾ ਕੇ ਲਿਆਇਆ ਸੀਗਾ।
ਨਾ ਨਾ ਬਸ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਤੇ ਰੱਖਣ ਜੀ। ਤੇ ਆਪਾਂ ਫਿਰਦੇ ਨੇ ਇਸ ਟਾਈਮ ਵਾਕ ਤੇ, ਤੇ ਬੱਦਲਵਾਈ ਹੋਈ ਪਈ ਹੈ। ਕੱਲ੍ਹ ਵੀ ਸਾਰਾ ਦਿਨ ਹੈ ਜਿਹੜਾ ਮੀਂਹ ਪਈ ਗਿਆ ਤੇ ਲਗਾਤਾਰ ਮਤਲਬ ਬੂੰਦਾਬਾਂਦੀ ਹੋਈ ਗਈ ਹੈ, ਡਰਿਜ਼ਲਿੰਗ। ਬਾਕੀ ਦੋਸਤੋ, diljitdosanjh ਦਾ ਜਿਹੜਾ india ਵਾਲਾ ਟੂਰ ਹੈ ਉਹ ਵੀ ਅਗਲੇ ਮਹੀਨੇ ਤੋਂ ਸਟਾਰਟ ਹੋ ਰਿਹਾ ਤੇ ਜਿਹੜਾ ਪਹਿਲਾ ਸ਼ੋਅ ਹੈ ਉਹ 26 ਅਕਤੂਬਰ ਦਾ ਹੈ ਮੇਰੇ ਹਿਸਾਬ ਨਾਲ ਦਿੱਲੀ ਦੇ ਵਿੱਚ। ਤੇ ਪੰਜਾਬੀਆਂ ਲਈ ਮਾਣ ਵਾਲੀ ਗੱਲ ਹੈ ਵੀ ਜਿਹੜੀਆਂ ਦਿਲਜੀਤ ਦੀਆਂ ਟਿਕਟਾਂ ਬੁੱਕ ਹੋਣੀਆਂ ਸੀਗੀਆਂ ਉਹ ਨਾ ਕਿਸੇ ਕਿਰਾਂ ਕੰਪਨੀ ਕੋਲੇ ਸੀਗੀਆਂ, ਉਹਨਾਂ ਨੇ ਮਤਲਬ 1 ਲੱਖ ਟਿਕਟ ਹੈ ਜਿਹੜੀ ਉਹ ਆਪ ਸੇਲ ਕਰਨੀ ਸੀਗੀ। ਤੇ ਉਹ ਜਦੋਂ ਉਹਨਾਂ ਨੇ ਅਨਾਉਂਸ ਕਰੀ ਤਾਂ ਕੁਛ ਹੀ ਸਮੇਂ ਦੇ ਵਿੱਚ ਉਹ ਜਿਹੜੀ 1 ਲੱਖ ਟਿਕਟ ਹੈ ਉਹ ਜਿਹੜੀ ਬੁੱਕ ਹੋ ਗਈ ਸਾਰੀ। ਉਸ ਤੋਂ ਬਾਅਦ ਦੋਸਤੋ ਉਹਨਾਂ ਨੇ ਮਤਲਬ ਆਮ ਲੋਕਾਂ ਵਾਸਤੇ ਟਿਕਟ ਓਪਨ ਕਰੀ ਤੇ ਉਹ ਵੀ ਕੁਛ ਕੁ ਮਿੰਟਾਂ ਵਿੱਚ ਤੇ ਸਾਰੇ ਜਿਹੜੇ ਬੁੱਕ ਹੋ ਗਏ। ਤੇ ਜਿਹੜੀ ਨਾਰਮਲ ਟਿਕਟ ਸੀ ਉਹਦਾ ਰੇਟ ਸੀ 1500 ਰੁਪਈਆ, ਜਿਹੜੀ VIP ticket ਹੁੰਦੀ ਹੈ ਉਹਦਾ ਜਿਹੜਾ ਪ੍ਰਾਈਸ ਸੀ 13,000। ਦੂਜੀ ਗੱਲ ਦੋਸਤੋ ਆਏਂ ਆ ਵੀ ਜਿਨ੍ਹਾਂ ਨੇ ਟਿਕਟਾਂ ਲੈ ਲਈਆਂ ਪਹਿਲਾਂ ਤੇ ਹੁਣ ਬਲੈਕ 'ਚ ਵੇਚ ਰਹੇ ਆ। ਜਿਹੜੀ ਸੀਗੀ 1500 ਵਾਲੀ ਉਹ ਵੇਚੀ ਜਾਂਦੇ ਆ ਕੋਈ 10-10 ਹਜ਼ਾਰ ਦੀ, ਜਿਹੜੀ 13,000 ਵਾਲੀ ਹੈ ਉਹ 50,000 ਤੱਕ ਵੀ ਮਤਲਬ ਵਿਕੀ ਹੈ ਜਾਂ ਉਹਦਾ ਮੰਗ ਰਹੇ ਆ ਤੇ ਲੱਖ ਲੱਖ ਰੁਪਏ ਮੰਗੀ ਜਾਂਦੇ ਆ, ਵੇਖੋ ਤੁਸੀਂ। ਤੇ ਬਹੁਤ ਵੱਡੀ ਗੱਲ ਹੈ ਪੰਜਾਬੀਆਂ ਵਾਸਤੇ ਵੀ ਆਪਣੇ ਸਰਦਾਰ ਭਰਾ ਨੇ ਵੀ ਕਿੰਨਾ ਜਿਹੜਾ ਆਪਣੀ punjabi ਹੈ ਉਹਨੂੰ ਉੱਤੇ ਲੈ ਗਿਆ। ਤੇ ਬਾਕੀ ਰਹੀ ਗੱਲ ਸ਼ੋਅ ਦੀ, ਸ਼ੋਅ ਵੀ ਸਿਰੇ ਹੀ ਲਾਉਂਦਾ ਬੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਬਾਕੀ ਜਿਹੜਾ ਬਾਈ ਦਿਲਜੀਤ ਦਾ ਚੰਡੀਗੜ੍ਹ ਵਾਲਾ ਸ਼ੋਅ ਹੈ ਇਹ ਤਾਂ ਹਜੇ ਦਸੰਬਰ ਦੇ ਵਿੱਚ ਹੈ, ਤਿਆਰੀਆਂ ਲੋਕਾਂ ਨੇ ਪਹਿਲਾਂ ਹੀ ਕਰਤੀਆਂ। ਤੇ ਦੂਜੀ ਗੱਲ ਵੀ ਬਾਈ ਦਿਲਜੀਤ ਦੀਆਂ ਜਿਹੜੀਆਂ ਹੈਗੀਆਂ ਕਾਰਨਰ ਵਾਲੀਆਂ ਟਿਕਟਾਂ, ਉਹਦੀ ਹਜੇ ਕੋਈ ਟਿਕਟ ਨਹੀਂ, ਉਹ ਮੈਨੂੰ ਲੱਗਦਾ ਤਾਂ ਰੱਖੀਆਂ ਕੋਈ ਲੀਡਰ ਆ ਜਾਂਦਾ ਕਈ ਵਾਰੀ ਜਾਂ ਕੋਈ ਜ਼ਿਆਦਾ VIP guest ਹੈ ਜਾਂ ਮਤਲਬ ਮੰਗਾਰਾਂ ਵੀ ਝੱਲਣੀਆਂ ਪੈਂਦੀਆਂ, ਤੁਹਾਨੂੰ ਪਤਾ ਹੀ ਹੈ, ਉਹ ਮੈਨੂੰ ਲੱਗਦਾ ਤਾਂ ਰੱਖੀਆਂ ਹੋਣੀਆਂ ਸਾਈਡ 'ਤੇ। ਬਾਕੀ ਵੇਖੋ। ਤੇ ਇੱਕ ਮੈਨੂੰ ਹੋਰ ਦੱਸਿਓ ਜੇ ਕਿਸੇ ਨੂੰ ਪਤਾ ਤਾਂ ਵੀ ਗਿੱਦੜਬਾਹਾ 'ਚ ਜਿਹੜੇ election ਹੋ ਰਹੇ ਬਾਏ, ਕੋਈ ਉਹਦੀ ਡੇਟ ਬਾਰੇ ਕਿਸੇ ਨੂੰ ਮਾੜਾ ਮੋਟਾ ਜਾਣਕਾਰੀ ਹੋਵੇ ਜਾਂ ਪਤਾ ਹੋਵੇ ਕਦੋਂ ਤੱਕ ਹੋ ਸਕਦੇ ਆ, ਉਹ ਜ਼ਰੂਰ ਦੱਸਿਓ। ਇੱਕ sarpanch election ਬਾਰੇ।
ਤੇ ਬਾਕੀ ਗਿੱਦੜਬਾਹਾ ਸੀਟ ਤੇ ਬਹੁਤ ਵੱਡੀ ਹਲਚਲ ਹੋਊਗੀ, ਤੁਸੀਂ ਵੇਖਿਆ ਆਉਣ ਵਾਲੇ ਸਮੇਂ 'ਚ ਜਿਹੜੀ ਜਿਹੜੀ ਗੱਲ ਆਪਾਂ ਆਖੀ ਸੀ video 'ਚ, ਗੱਲ ਉਵੇਂ ਹੀ ਹੋਊਗੀ। ਤੇ ਜ਼ਿਆਦਾ ਚਾਂਸ ਉੱਥੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਆ ਤੇ ਲੋਕ ਵੀ ਚਾਹੁੰਦੇ ਆ ਉਹ ਖੜ੍ਹੇ ਹੋਣ ਗਿੱਦੜਬਾਹਾ ਸੀਟ ਤੋਂ। ਬਾਕੀ ਵੇਖੋ, ਪਰ ਆਏਂ ਆ ਵੀ ਜੇ ਇਹ ਚੀਜ਼ ਹੁੰਦੀ ਹੈ ਤਾਂ ਜਿਵੇਂ 1995 'ਚ ਹੋਇਆ ਸੀਗਾ, ਸ਼੍ਰੋਮਣੀ Akalidal ਦੂਹਰੀ ਵਾਰੀ ਆਪਦੇ ਪੈਰਾਂ 'ਤੇ ਖੜ੍ਹੀ ਹੋ ਸਕਦੀ ਹੈ। ਬਾਕੀ ਵੇਖੋ, ਪਰ ਲੋਕ ਮੰਗ ਕਰ ਰਹੇ ਆ। ਹੁਣ ਇਹੀ ਰਸਤਾ ਹੈ ਜਿਹਦੇ ਨਾਲ ਮਤਲਬ ਲੋਕਾਂ ਨੂੰ ਇਕੱਠਾ ਕਰਿਆ ਜਾ ਸਕਦਾ, ਜਿਹੜੇ ਸ਼੍ਰੋਮਣੀ Akalidal ਦੇ ਵਰਕਰ ਹੈ ਤੇ ਉਹਨਾਂ 'ਚ ਐਂ ਵੀ ਮਾੜਾ ਮੋਟਾ ਬੂਸਟ ਆਊਗਾ ਤੇ ਮਤਲਬ ਉਹਨਾਂ ਨੂੰ ਵਧੀਆ ਫੀਲ ਹੋਊਗਾ, ਕਿਉਂਕਿ ਪ੍ਰਧਾਨ ਪਾਰਟੀ ਦਾ ਜੇ ਗਿੱਦੜਬਾਹੇ 'ਤੇ ਖੜ੍ਹਾ ਹੁੰਦਾ ਤਾਂ ਬਹੁਤ ਵੱਡੀ ਗੱਲ ਹੈ, ਕਿਉਂਕਿ ਉੱਥੇ ਬਾਦਲ ਸਾਹਿਬ ਨੇ ਕੰਮ ਹੀ ਬੜੇ ਕਰੇ ਆ। ਮੈਂ ਕੱਲ੍ਹ WhatsApp 'ਤੇ ਸਟੇਟਸ ਪਾਇਆ ਸੀ, ਕਾਂਗਰਸੀ ਬੰਦਾ ਉਹ ਖੁਦ ਇਹ ਗੱਲ ਮੰਨ ਰਿਹਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੋਂ ਜਿੱਤ ਸਕਦੇ ਆ, ਇਹ 'ਚ ਕੋਈ ਸ਼ੱਕ ਨਹੀਂ। ਉਹਦਾ ਮੈਂ ਕਾਂਗਰਸ ਦਾ ਬੰਦਾ, ਫਿਰ ਵੀ ਆਦਾ ਮੈਂ ਮਤਲਬ ਇਹ ਗੱਲ ਮੰਨਦਾ ਵੀ ਇੱਥੋਂ ਸਰਦਾਰ ਸੁਖਬੀਰ ਸਿੰਘ ਬਾਦਲ ਜਿੱਤਣਗੇ ਤੇ ਆਹ ਜਿਹੜਾ ਇਤਿਹਾਸ ਦੂਹਰੀ ਵਾਰੀ ਦੁਹਰਾਇਆ ਜਾਊਗਾ ਜਿਹੜਾ 1995 ਦੇ ਵਿੱਚ ਹੋਇਆ ਸੀਗਾ। ਚਲੋ ਦੋਸਤੋ, Election ਤਾਂ ਚੱਲਦੇ ਰਹਿਣੇ ਆ, ਬਾਕੀ ਤੁਸੀਂ ਖੇਤਾਂ ਦਾ ਨਜ਼ਾਰਾ ਦੇਖੋ। ਖੇਤਾਂ ਦੇ ਨਜ਼ਾਰੇ ਦੇ ਨਾਲ ਨਾਲ ਤੁਹਾਨੂੰ ਅੱਜ ਮਿਲਾਉਣੇ ਅਸੀਂ ਬਾਈ ਸੀਪੇ ਨਾਲ। ਵਾਹ ਜੀ ਵਾਹ, ਸੀਪਾ ਜੀ ਕੀ ਹਾਲ ਨੇ?
ਠੀਕ ਹੈ ਬਾਈ, ਵਧੀਆ, ਆਪਣਾ ਦੱਸੋ ਜੀ।
ਹੋਰ ਘਰੇ ਠੀਕ ਹੈ ਸਾਰੇ?
ਵਧੀਆ ਜੀ, ਪਰਿਵਾਰ ਆਪਣਾ ਚੜ੍ਹਦੀ ਕਲਾ।
ਕੀ ਕਰਦੇ ਫਿਰਦੇ ਹੋ?
ਬਸ ਖੇਤ ਹੀ ਆਏ ਸੀ ਗੇੜਾ ਮਾਰਨ।
ਅੱਛਾ, ਤੇ ਦਾਤੀ ਰੱਖੀ ਏ?
ਹਾਂਜੀ। ਦਾਤੀ ਬਸ ਵੀ ਰੱਖ ਲਈ ਨਾਲ।
ਨਹੀਂ, ਕੋਈ ਨੀਰਾ ਨੂਰਾ ਲੈਣ ਆਇਆ ਕਿ ਵੈਸੇ ਆਇਆ ਸੀ?
ਨਹੀਂ, ਨੀਰਾ ਤੇ ਲੈਣੇ, ਬਸ ਗੇੜਾ ਮਾਰਨ ਹੀ ਆਏ ਸੀ ਮਾੜੇ।
ਤੇ ਫਿਰ ਦਾਤੀ ਦਾ ਕੀ ਰੋਲ ਹੈ? ਮੈਨੂੰ ਸਮਝ ਨਹੀਂ ਆਈ ਕਹਾਣੀ। ਡੰਡਾ ਰੱਖਦਾ ਹੁੰਦਾ ਅਗਲਾ, ਚੱਲ ਵੀ ਦਾਤੀ ਦਾ ਕੀ ਰੋਲ ਹੈ ਇਹਦੇ ਬਾਰੇ ਮਾੜਾ ਚਾਨਣਾ ਪਾ ਬਾਈ, ਕਿਉਂ ਲੈ ਕੇ ਆਇਆ ਦਾਤੀ?
ਇਹਦੇ ਡੰਡਾ ਰੱਖਣ ਦਾਤੀ ਤੇ ਨੀਰਾ। ਅੱਛਾ ਜੀ। ਇਹ ਤਾਂ ਕਈ ਹੁਣ ਜਿਹਦੇ ਆ ਗਏ ਘੰਟਾ ਆ ਗਏ, ਚਲ ਕੱਖ ਵੀ ਕੱਢ ਜਾਈਦੇ ਮਾੜੇ ਮੋਟੇ।
ਅੱਛਾ, ਫਿਰ ਪੂਰੀ ਗੱਲ ਦੱਸ ਨਾ ਤੂੰ।
ਹਾਂ ਹਾਂਜੀ ਹਾਂਜੀ, ਐ ਲਾ ਲਈਦਾ ਘੰਟਾ ਵੀ ਦੀ ਰੈੜੇ ਹੋ ਗਏ ਤਾਂ।
ਵਧੀਆ ਖੜਾ ਝੋਨਾ?
ਹਾਂਜੀ, ਝੋਨਾ ਵਧੀਆ ਖੜੇ ਜੀ।
ਪੱਕੀ ਗੱਲ ਹੈ?
ਹਾਂਜੀ, ਓਕੇ ਆ।
ਤੇ ਕੱਲ੍ਹ ਵਾਲੇ ਮੀਂਹ ਨਾਲ ਕੋਈ ਨੁਕਸਾਨ?
ਕੋਈ ਨੁਕਸਾਨ ਨਹੀਂ, ਜਿਹਦੇ ਤਾਂ ਬੂਰ ਬਾਰ ਪਈ ਜਾਂਦਾ ਝੋਨੇ ਨੂੰ, ਉਹਦੇ ਤਾਂ ਹੈਗਾ ਨੁਕਸਾਨ, ਜਿਹਦੇ ਪੀਪ ਨਹੀਂ ਤੇ ਉਹਨੂੰ ਕੋਈ ਨੁਕਸਾਨ ਨਹੀਂ ਕਿਸੇ ਨੂੰ।
ਉਹ ਤਾਂ ਗੱਲ ਹਾਂ
ਹਾਂ।
ਆਪਣੇ ਬਚਤ ਆ ਮਤਲਬ। ਕੱਲ੍ਹ ਮੀਂਹ ਪਈ ਵੀ ਲਗਾਤਾਰ ਗਿਆ, ਪਰ ਐਂ ਕੋਈ ਹਵਾ ਹੁਵਾ ਨਾ ਚੱਲੇ ਤੇਜ਼, ਉਹਦੇ ਨਾਲ ਫਿਰ ਥੋੜ੍ਹਾ ਜਿਹਾ ਹੋ ਜਾਂਦਾ, ਮੁੰਜਰਾਂ ਮਾਂਜਰਾਂ ਨਿਕਲੀਆਂ ਹੁਣ ਝੋਨੇ ਦੀਆਂ, ਫਿਰ ਉਹ ਥੋੜ੍ਹਾ ਜਿਹਾ ਦਿੱਕਤ ਆ ਜਾਂਦੀ ਹੈ।
ਹਾਂਜੀ, ਆਪਣੇ ਬੱਚ ਹਾਂ, ਉਹਦੇ ਨਾਲ ਹਾਂ ਝੋਨਾ ਡਿੱਗਣ ਦਾ ਹਾਂ ਹਾਂ ਡਿੱਗਣ ਡੁੱਗਣ ਦਾ ਦਿੱਕਤ ਹੋ ਜਾਂਦੀ ਇੱਕ ਤਾਂ।
ਹਾਂ ਹਾਂ ਹਾਂ।
ਹਾਂ, ਉਹਦਾ ਕਰਕੇ ਹੋ ਜਾਂਦਾ ਨੁਕਸਾਨ, ਹੋਰ ਤਾਂ ਕੋਈ।
ਤੇ ਸੀਪਾ ਜੀ, ਤੁਸੀਂ ਇੰਨਾ ਚਿਰ ਕਿੱਥੇ ਰਹੇ ਹੋ? ਪਿੰਡ ਘੱਟ ਰਹੇ ਹੋ, ਕਿੱਥੇ ਰਹੇ ਸੀ ਇੰਨਾ ਚਿਰ?
ਬਾਹਰ ਹੀ ਗਏ ਸੀ ਕੰਮ ਕਰਨ ਜਲਾਲਾਬਾਦ ਪਿੰਡ ਜੀ ਚ।
ਕੀ ਬਣਾ ਰਹੇ ਸੀ ਉੱਥੇ? ਮਤਲਬ ਇੱਕ ਤੁਹਾਨੂੰ ਦੱਸ ਦਈਏ, ਬਾਈ ਮਿਸਤਰੀ ਹੈ ਤੇ ਬੜਾ ਵਧੀਆ ਕੰਮ ਕਰਦਾ, ਆਪਣਾ ਚਨਾਈ ਵਾਲਾ ਮਿਸਤਰੀ ਹੈ ਤੇ ਦੋ ਭਰਾ ਦੋਨੇ ਕੰਮ ਕਰਦੇ ਆ ਤੇ ਲੀਡਰ ਇਹਨਾਂ ਦਾ ਉਹ ਆਲਰਾਊਂਡਰ ਹੀ ਹੈ, ਟਰੈਕਟਰ ਤੇ ਜ਼ਿਆਦਾਤਰ ਹੁੰਦੇ ਆ। ਤੇ ਨਹੀਂ ਕੀ ਕੋਠੀ ਬਣਾ ਰਹੇ ਸੀ ਉੱਥੇ?
ਨਹੀਂ, ਉਸ ਸਕੂਲ ਦੇ ਕੰਮ 'ਚ ਸਰਕਾਰੀ ਚੱਲਦਾ ਸੀ। ਹਾਂ ਹਾਂ।
ਸਰਕਾਰੀ ਸਕੂਲ ਦਾ ਹੈ। ਤੇ ਪਿੰਡ ਕੀ ਹੁਣ ਕੰਮ ਸ਼ੁਰੂ ਕਰਨਾ ਕੋਈ?
ਪਿੰਡ ਹੁਣ ਤੱਕ ਤਾਂ ਕੋਈ ਨਹੀਂ ਜੀ, ਬਸ ਆ ਖੇਤ ਦੇ ਕਰਕੇ ਉਲਝੇ ਪਏ ਸੀਗੇ।
ਹਾਂ, ਚਲੋ ਇੱਥੇ ਕਿੰਨਾ ਵਾਹਣਾ ਤੁਹਾਡੇ ਕੋਲੇ?
ਇੱਥੇ ਆਪਣੇ ਕੋਲ ਹੈਗਾ ਜੀ 2 ਕਿੱਲੇ, ਉੱਧਰ ਹੈਗਾ 5 ਕਿੱਲੇ ਤਾਂ।
ਠੀਕ ਹੈ।
ਘੜੂਕਾ ਜਾ ਰਿਹਾ ਬਈ। ਦੇਖ ਲੈ ਕਿਹੋ ਚੀਜ਼ ਹੈ ਨਾ, ਇਹਦੀ ਕਾਪੀ ਕੂਪੀ ਤੇਰੀ ਮੰਨਦੇ ਹੋਣੀ ਯਾਰ, ਸਿੱਧਾ ਹੀ ਹੈ ਨਾ ਇਹ, ਰੋਕਦੀ ਨਹੀਂ ਪੁਲਿਸ ਇਹਨੂੰ ਯਾਰ।
ਨਹੀਂ, ਕੋਈ ਕਾਪੀ ਨਹੀਂ ਦੀ, ਹਾਂ ਸਿੱਧਾ ਹੀ ਕੰਮ। ਨਹੀਂ ਰੁਕਦੀ।
ਦੇਖ ਯਾਰ ਹਨਾ, ਇਹ ਆਪਾਂ ਨੂੰ india ਜਾਂ ਪਾਕਿਸਤਾਨ 'ਚ ਹੀ ਮਿਲਣਗੇ ਮੈਨੂੰ ਲੱਗਦਾ ਨਾ, ਹੋਰ ਤਾਂ ਹੈ ਨਹੀਂ ਕਿਤੇ।
ਹਾਂ, ਇਹ ਆਰ ਦਾ ਖਿਡਾਰੀ ਆ ਨਾ ਸਿੱਧੇ ਬਸ। ਹਾਂ,
ਤੇਲ ਤੂਲ ਕਿੰਨਾ ਖਾਂਦਾ ਬਈ ਇਹ?
ਤੇਲ ਤਾਂ ਇਹ ਹਿਸਾਬ ਸਿਰ ਦਾ ਹੀ ਖਾਂਦੇ, ਫੀਟਰ ਹੀ ਹੈ ਤੇ ਬਸ ਤਾਂ।
ਨਹੀਂ ਪਹਿਲਾਂ ਮਿੱਟੀ ਤੇਲ ਦੇ ਵੀ ਚੱਲ ਪੈਂਦੇ ਹੁੰਦੇ ਸੀ ਨਾ ਹਨਾ, ਜਦੋਂ ਆਪਣੇ ਡਿਪੂਆਂ ਤੇ ਮਿਲਦਾ ਹੁੰਦਾ ਸੀ, ਹੁਣ ਤਾਂ ਮਿੱਟੀ ਦੇ ਤੇਲ ਹੀ ਮਿਲਣ ਲੱਗ ਗਿਆ ਯਾਰ।
ਹਾਂ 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 ਹਾਂ, ਹੁਣ ਡੀਜ਼ਲ ਤੇ ਹੋਏ ਪਏ ਜੀ।
ਤੇ ਲੀਡਰ ਕਿੱਥੇ ਹੁੰਦਾ ਤੁਹਾਡਾ?
ਲੀਡਰ ਆਪਣੇ ਕੰਪੈਨ ਖੋਲੀ ਬੈਠੇ ਨਿੰਮੇ ਢਾਬਾਂ ਦੀ।
ਅੱਛਾ, ਹੁਣ ਉਸ ਤੇ ਪਹਿਲਾਂ ਵੀ ਉਸੇ ਸੀ ਨਾ ਫੋਰਮੈਨ।
ਹਾਂ ਹਾਂ,
ਚੱਲ ਵਧੀਆ ਗੱਲ ਹੈ। ਤੁਹਾਡੇ ਕੋਲ ਟਰੈਕਟਰ ਕਿਹੜਾ ਸੀ? 855?
ਆਪਣੇ ਕੋਲ 855 ਟਰੈਕਟਰ।
ਵੈਰੀ ਗੁੱਡ ਯਾਰ। ਕਿਹੜਾ ਮਾਡਲ ਹੈ?
ਉਹ ਹੈਗਾ 17 ਮਾਡਲ ਜੀ।
ਕਿੰਨੇ ਲਿਆ ਸੀਗਾ?
ਉਹ 6.5 ਦਾ।
ਕਿੰਨੇ ਸਾਲ ਹੋ ਗਏ ਹੋਏ
ਉਹਨਾਂ ਨੂੰ ਹੋ ਗਏ 4 ਸਾਲ।
ਤੇ ਲਿਆ ਕੀ ਤੋਂ ਸੀਗਾ?
ਉਹ ਆਪਣੇ ਮਣੀਆਂ ਵਾਲੇ ਪਿੰਡ ਤੋਂ ਲਿਆ ਸੀ, ਮੱਖਣੀ ਮਾਹੂਆਂ ਲਿਆ ਸੀ ਉਹਦਾ।
4 ਸਾਲ ਹੋ ਗਏ ਫਿਰ, ਉਦੋਂ ਤਾਂ ਜਮਾਂ ਨਵਾਂ ਹੀ ਸੀ।
ਹਾਂ ਹਾਂ ਹਾਂ,
ਤੁਸੀਂ 19 ਚ ਲਿਆ ਮੈਨੂੰ ਲੱਗਦਾ, 19 20 ਚ,
8 18 'ਚ ਹੀ ਲਿਆ ਸੀ ਮੈਂ, 17 18 'ਚ ਬਸ ਇੱਥੇ।
17 18। ਹੋਰ ਤੇ ਤੁਹਾਡੇ ਵਾਲਾ ਦੂਜਾ ਕਿੱਥੇ ਹੁੰਦਾ?
ਠੀਕ ਹੈ ਵਧੀਆ। ਉਹ ਲੱਗੇ ਪਏ ਮਲੋਟ ਜੀ ਕੰਮ ਤੇ।
ਕੌਣ ਕੌਣ?
ਉਹ ਤਿੰਨ ਚਾਰ ਜਣ ਲੱਗੇ ਪਏ ਪਿੰਡੋਂ ਹੀ ਮੁੰਡੇ ਨੇ।
ਦੀਪ ਵੀ ਨਾਲ ਹੁੰਦਾ ਉਹਦੇ?
ਦੀਪ ਤਾਂ ਦੀਪ ਡੱਬ ਵਾਲੀ ਲੱਗੇ।
ਯਾਰ ਇੱਕ ਗੱਲ ਮੈਨੂੰ ਹੋਰ ਦੱਸ, ਦੀਪ ਦਾ ਹੋ ਗਿਆ ਵਿਆਹ, ਤੇ ਵਿਆਹ ਤੋਂ ਬਾਅਦ ਯਾਰ ਉਹ ਬੰਦਾ ਬਦਲ ਜੇ ਗਿਆ,
ਹਾਂਜੀ ਹਾਂ, ਬਦਲ ਜਾਂਦੇ ਵਿਆਹ ਕਰਾ ਕੇ ਬੰਦਾ।
ਇਹ ਸੱਚੀ ਗੱਲ ਹੈ ਨਾ?
ਹਾਂ,
ਮਤਲਬ ਉਹ ਬੰਦਾ ਯਾਰ ਬਾਹਰ ਬੂਰ ਨਿਕਲਣੋਂ ਹਟ ਗਿਆ, ਪਤਾ ਨਹੀਂ ਇੰਨਾ ਡਰਦਾ ਘਰੋਂ।
ਨਹੀਂ ਨਹੀਂ, ਕੰਮ ਤੇ ਬੰਦਾ ਹੋ ਜਾਂਦਾ ਫੋਕਸ ਚੱਲ ਪੈਂਦਾ ਜ਼ਿਆਦੇ।
ਨਹੀਂ ਯਾਰ, ਬੰਦੇ ਦੇ ਹਾਵ ਭਾਵ ਦੱਸ ਦਿੰਦੇ ਆ ਵੀ ਬੰਦਾ ਕਿਵੇਂ ਹੈ ਕਿਵੇਂ ਨਹੀਂ। ਆ ਜਾਂਦਾ ਤੁਹਾਡੇ ਨਾਲ ਦਾ ਟਰੈਕਟਰ ਓਏ,
ਹਾਂਜੀ ਹਾਂਜੀ,
Sarpanch ਸਾਹਿਬ ਲੈ ਕੇ ਜਾ ਰਹੇ ਨੇ। Sarpanch ਸਾਹਿਬ ਦੇ ਘਰੇ ਕਿੰਨੇ ਟਰੈਕਟਰ ਹੋਣਗੇ, ਕਿਤੇ ਗਿਣਤੀ ਮਾਰੀ ਹੈ?
ਇਹਨਾਂ ਦੇ ਘਰੇ ਹੋਣਗੇ ਜੀ 20-25 ਟਰੈਕਟਰ ਆਰਾਮਦਾਰ ਨਾ ਹੋਣਗੇ ਇਹਨਾਂ ਦੇ ਘਰੇ।
ਹੈਨਾ?
ਹਾਂ, ਜਿਹੜੇ ਵੱਡੇ ਉਹ ਤਾਂ ਕੱਢੇ ਨਹੀਂ ਕਦੇ ਇਹਨਾਂ ਨੇ, ਹੁਣ ਕੱਢਣਗੇ ਮੈਂ।
ਤੇ ਵੱਡੇ ਤਾਂ ਦੋ ਆ ਜਿਹੜੇ ਬੜੇ ਵੱਡੇ ਆ। ਕਿੰਨੇ ਦਾ ਟਰੈਕਟਰ ਉਹਦਾ ਯਾਰ? ਕਰੋੜ ਤੋਂ ਉੱਤੇ ਹੋਊਗਾ ਸਾਰਾ ਹਨਾ।
ਹਾਂ, ਉਹ ਹੁਣ ਕੱਢਣਗੇ ਬਸ, ਗੱਠਾਂ ਦੇ ਸੀਜ਼ਨ ਤੇ ਚੱਲਦੇ ਉਹ ਤਾਂ।
ਉਹ ਤਾਂ ਤੇਲ ਹੀ ਬਹੁਤ ਖਾਂਦੇ ਹੋਣੇ ਬਾਈ ਯਾਰ ਹਨਾ।
ਹਾਂ,
ਤੇ ਹੁਣ ਤੂੰ ਕਦੋਂ ਵਿਆਹ ਕਰਾ ਰਿਹਾ?
ਆਪਾਂ ਵੀ ਕਰਾ ਲਾਂਗੇ, ਕੋਈ ਨਹੀਂ।
ਤੂੰ ਵੀ ਕਰਾ ਲਾ, ਮਾਮਣੇ ਦਾ ਵੀ ਕਰ ਦਿਓ ਯਾਰ, ਵਧੀਆ।
ਜਮਾ ਬਣੇ ਵੀ ਆਪਣਾ ਬੇਲੀ ਰਹਿੰਦਾ ਹੀ ਹਜੇ ਨਾ।
ਹਾਂ, ਮਾਮਣਾ ਵੀ ਹੁਣ ਚੰਡੀਗੜ੍ਹ ਪਿੰਡ ਆ ਗਿਆ, ਤੇ ਉਹ ਕਹਿੰਦਾ ਵੀ ਮੈਂ ਕਹਿ ਕੇ ਤਾਂ ਮਤਲਬ ਪਤਾ ਨਹੀਂ 6 ਮਹੀਨਿਆਂ ਦਾ ਗਿਆ ਸੀ, ਪਰ ਮੈਂ ਸਾਲ ਲਾ ਜਾਂਦਾ, ਤੇ ਹੁਣ ਪਿੰਡ ਦਾ ਡਿਊਟੀ ਨਿਭਾ ਰਹੇ ਹਾਂ ਆਪਾਂ।
ਠੀਕ ਹੈ। ਹਾਂਜੀ, ਚੱਲ ਵਧੀਆ।
ਆਇਆ ਸੀ ਮੇਰੇ ਕੋਲ ਉਦੋਂ ਤੇ ਬਹੁਤ ਚਿਰ ਗੱਲਾਂ ਕਰੀ ਗਏ।
ਹਾਂ, ਜ਼ਰੂਰੀ ਹੈ ਪਿੰਡ ਵੀ।
ਹੋਰ ਸੈੱਟ ਹੈ?
ਵਧੀਆ ਜੀ। ਹਾਂਜੀ ਹਾਂਜੀ, ਓਕੇ ਜਮਾ।
ਕੋਈ ਵਿਹੜੇ ਦੀ ਨਵੀਂ ਤਾਜ਼ੀ ਖਬਰ
ਬਸ ਨਵੀਆਂ ਤਾਜ਼ੀਆਂ ਹੀ ਆ, ਨਵੀਆਂ ਤਾਜ਼ੀਆਂ ਹੀ ਆ।
ਹੈ? ਮਾਹੌਲ ਠੀਕ ਹੈ ਪਿੰਡ 'ਚ?
ਹਾਂਜੀ ਹਾਂਜੀ, ਵਧੀਆ।
ਅਮਨ ਸ਼ਾਂਤੀ ਹੈ?
ਹਾਂ ਹਾਂ,
ਚੱਲ ਫਿਰ ਕਰ ਲਾ ਕੰਮ ਯਾਰ, ਤੇਰੇ ਮੈਂ 4 ਮਿੰਟ ਖਰਾਬ ਕਰੇ ਆ। ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਸਬਸਕ੍ਰਾਈਬ ਕਰਿਆ ਵਾ ਚੈਨਲ ਆਪਣਾ?
ਹਾਂਜੀ ਹਾਂਜੀ ਹਾਂਜੀ।
ਪੱਕੀ ਗੱਲ ਹੈ? ਵੇਖ ਲਾ ਫਿਰ।
ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ ਹੈ। ਲਓ ਵੀ ਦੋਸਤੋ, ਨਜ਼ਾਰਾ ਵੇਖੋ ਤੁਸੀਂ, ਮੌਸਮ ਦੇ ਨਾਲ ਨਾ ਮਤਲਬ ਫਸਲਾਂ ਵੀ ਪੂਰੀਆਂ ਘੈਂਟ ਲੱਗਣ ਲੱਗ ਜਾਂਦੀਆਂ। ਹੋਰ ਚਾਚਾ? ਨਾ ਨਾ ਬਸ, ਮਤਲਬ ਹਰਿਆਲੀ ਤਾਜ਼ੀ ਹੋ ਜਾਂਦੀ ਹੈ, ਤੇ ਇੱਕ ਬੂਟਿਆਂ ਉੱਤੇ ਮੀਂਹ ਪਿਆ ਹੋਵੇ ਜਾਂ ਪਾਣੀ ਆਪੇ ਛਿੜਕਦੇ ਨੇ ਤੇ ਪੱਤੇ ਹਰੇ ਭਰੇ ਲੱਗਣ ਲੱਗ ਜਾਂਦੇ ਆ, ਤੇ ਐਂ ਲੱਗਣ ਲੱਗ ਜਾਂਦਾ ਜਿਵੇਂ ਨਾ ਮਤਲਬ ਨਵੇਂ ਜਿਹੇ ਉੱਗਰੇ ਹੁੰਦੇ ਆ। ਤੇ ਤੁਸੀਂ ਉਹ ਵੀ ਵੇਖਿਓ, ਜਦੋਂ ਬੱਦਲਵਾਈ ਹੋਵੇ ਤੇ ਫੋਟੋ ਫੋਟੋ ਖਿੱਚ ਕੇ ਵੇਖਿਓ, ਐਡੀ ਘੈਂਟ ਆਉਂਦੀ ਹੈ, ਗੱਲਾਂ ਹੀ ਛੱਡ ਦਿਓ। ਮੈਂ ਆ ਰਿਹਾ ਸੀ ਵਾਪਸ ਤੇ ਮੈਨੂੰ ਮਿਲ ਗਿਆ ਕਾਲਾ, ਸਾਡਾ ਯਾਰ ਕਾਲਾ। ਕਿਵੇਂ ਕਾਲੇ? ਕਾਲਾ ਕਰਮਾਂ ਵਾਲਾ ਕਾਲਾ ਮੈਨੂੰ ਕੱਲ੍ਹ ਮਿਲਿਆ ਸੀ, ਅੱਜ ਮਿਲ ਗਿਆ। ਕਿੱਧਰ ਜਾਇਆ?
ਕਿਹੜੇ ਕਿਹੜੇ ਪਿੰਡਾਂ ਦੀ ਡਿਊਟੀ ਹੁੰਦੀ ਬਈ ਤੇਰੀ?
ਕਲਗੀਧਰ ਤੋਂ ਲੈ ਕੇ
ਮਲੋਟ ਕਲਗੀਧਰ ਤੋਂ ਲੈ ਕੇ, ਹਾਂ ਗਾਂਹ
ਕੰਦੂ ਖੇੜੇ ਤੱਕ 12 ਪਿੰਡਾਂ।
ਨਹੀਂ, ਪਿੰਡ 12 ਕਿਹੜੇ ਕਿਹੜੇ, ਕਿੱਧਰ ਕਿੱਧਰ ਦੀ ਆਉਣਾ ਮੈਂ? ਇੱਥੋਂ ਔਲਖ ਖੁਰਾਣਾ।
ਮੈਂ ਇੱਥੋਂ ਦੇ ਆਉਂਗਾ।
ਹੈਂ?
ਕਲਗੀਧਰ, ਦਾਨੇ ਵਾਲਾ, ਰੱਥੜੀਆਂ, ਔਲ ਖੁਰਾਣਾ, ਮਹੂਆਣਾ, ਤੱਪਾ, ਦਿਉਣ ਖੇੜਾ ਤੇ ਦਿਉਣ ਖੇੜੋਂ ਮਣੀਆਂ ਵਾਲਾ, ਮਣੀਆਂ ਵਾਲੋਂ ਫੁੱਲੂ ਖੇੜਾ, ਫੁੱਲੂ ਖੇੜੋਂ ਕੁੱਤਿਆਂ ਵਾਲੀ, ਕੁੱਤਿਆਂ ਵਾਲੀ ਖੁੱਬਣ, ਖੁੱਬਣੋਂ ਤਰਮਾਲਾ, ਤਰਮਾਲੇ ਤੋਂ ਕੰਦੂ ਖੇੜਾ ਤਾਂ।
ਹਾਂ, ਦਾਨੇ ਵਾਲਾ, ਰਥੜੀਆਂ, ਔਲਖ ਖੁਰਾਣਾ, ਮਾਊ, ਹਾਂ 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 ਹਾਂ, ਅੱਛਾ, ਹਾਂ। ਕਿੰਨੇ ਕਿਲੋਮੀਟਰ ਬਣ ਜਾਂਦਾ ਸਾਰਾ, ਲਾਇਆ ਹਿਸਾਬ ਕੋਈ?
ਸਾਰਾ 170 ਕਿਲੋਮੀਟਰ।
170 ਕਿਲੋਮੀਟਰ ਰੋਜ਼ ਤੂੰ ਆ cycle ਤੇ ਕੱਢਦਾ ਹਰ ਰੋਜ਼?
ਹਾਂ,
ਧੰਨ ਹੈ ਯਾਰ ਬਈ ਯਾਰ, ਬਹੁਤ ਵੱਡੀ ਗੱਲ ਹੈ। ਜੇ ਤੜਕੇ ਕਿੰਨੇ ਵਜੇ ਆਉਣਾ ਹੁੰਦਾ?
ਤੜਕੇ 5 ਵਜੇ ਤੁਰ ਪਈ।
5 ਵਜੇ। ਤੇ ਵਾਪਸੀ ਕਿੰਨੇ ਵਜੇ ਹੈ?
ਵਾਪਸੀ ਅੱਜ ਤਾਂ ਬਸ ਮੌਸਮ ਜਿਹਾ ਖਰਾਬ ਕਰਕੇ ਗਏ।
ਪਹਿਲਾਂ ਆ ਗਿਆ ਮਾੜਾ ਜਿਹਾ, ਖਿੱਚ ਕੇ ਆ ਗਿਆ ਹੈਗਾ।
ਹਾਂ, ਖਿੱਚ ਕੇ ਆਂਦਾ ਮੋਟਰਸਾਈਕਲ ਤੇ ਹੀ ਆਪਦੇ।
ਦੋਸਤੋ, ਹੁਣ ਅਸਲ ਆਇਆ ਵੀ ਟਾਈਮ ਆ ਜਿਹੜਾ ਹੋਇਆ ਪਿਆ ਕੋਈ 4:15 4:30 ਦੇ ਲਾਗੇ ਤਾਗੇ।
4:30,
ਤੇ ਵੇਖ ਲਓ ਤੁਸੀਂ, ਤੜਕੇ 5 ਵਜੇ ਤੇ ਗਏ ਨਾ, 5 ਵਜੇ ਤੇ ਗਏ ਵੇ ਤੇ ਹੁਣ ਆਏ ਆ।
ਤੜਕੇ 5 ਵਜੇ, 5 ਵਜੇ ਸਟਾਰਟਿੰਗ।
ਤੇ ਰੋਟੀ ਨਾਲ ਹੀ ਹੁੰਦੀ ਹੈ?
ਰੋਟੀ ਨਾਲ, ਰੋਟੀ ਪਾਣੀ ਰੋਜ਼।
ਪੱਕੀ ਡਿਊਟੀ ਰੋਜ਼? ਕਿੰਨੇ ਸਾਲ ਹੋ ਗਏ ਬਈ?
ਮੈਨੂੰ 25 ਸਾਲ ਇਸੇ।
25 ਸਾਲ ਇਸੇ ਕੰਮ ਤੇ। ਤੇ ਤਨਖਾਹ ਤੈਨੂੰ ਕਿੰਨੀ ਦਿੰਦੇ ਆ?
ਤਨਖਾਹ ਨਹੀਂ, ਕਮਿਸ਼ਨ।
ਕਮਿਸ਼ਨ ਹੁੰਦਾ ਇਹ?
ਬਸ ਟਾਈਮ ਪਾਸ ਹੋਈ ਜਾਂਦਾ ਬਸ।
ਨਹੀਂ, ਮਤਲਬ ਅਖਬਾਰ ਵਾਂਗਰ ਕਿੰਨੇ ਕੁ ਬਣ ਜਾਂਦੇ ਨੇ ਤੇਰੇ ਹਿਸਾਬ ਨਾਲ?
ਵੀ ਬਸ ਦਿਹਾੜੀ ਪਈ ਜਾਂਦੀ ਹੈ 500, 400, 500 ਰੁਪਏ ਦਿਹਾੜੀ, 500 ਰੁਪਏ ਦਿਹਾੜੀ ਪੈਂਦੀ ਹੈ, 400, 400।
ਵੇਖ ਲਓ ਦੋਸਤੋ, ਮਿਹਨਤ ਆ ਵੀ 15,000 ਹੈ ਨਾ ਦੇ ਲਾਗੇ ਤਾਗੇ।
ਹਾਂ ਹਾਂ, 14-15 ਹਜ਼ਾਰ ਬਸ, 14 ਦੇ 12 ਦੇ 14।
ਚਲੋ ਪਰਮਾਤਮਾ ਤਰੱਕੀ ਬਖਸ਼ੇ ਯਾਰ।
ਹਾਂ,
ਤੇ ਬੱਚੇ ਕੀ ਕਰਦੇ ਹੁੰਦੇ ਆ?
ਬੱਚੇ ਬਸ ਪੜ੍ਹ ਕੇ ਤੇ ਹੁਣ ਥੋੜ੍ਹੇ ਜਿਹੇ ਬਸ ਕਿਸੇ ਪ੍ਰਾਈਵੇਟ ਭਾਲੀ ਜਾਂਦੇ ਭਾਲੀ।
ਲੱਗੇ ਵੀ ਵਧੀਆ ਨਾ। ਉਹ ਤਾਂ ਬੁਲਟ ਲਈ ਫਿਰਦਾ ਇੱਕ ਤਾਂ, ਉਹ ਕੀ ਕਰਦਾ ਹੁੰਦਾ?
ਹਾਂ, ਉਹ ਉੱਥੇ ਪ੍ਰਾਗਮਾ 'ਚ ਲੱਗਿਆ ਕੰਪਾਊਂਡਰ ਦਾ।
ਹਸਪੀਟਲ 'ਚ?
ਹਾਂ, ਕੰਪਾਊਂਡਰ ਦਾ ਕੋਈ ਪਿੱਛੇ।
ਚਲੋ ਯਾਰ, ਵਧੀਆ ਕੰਮ ਹੈ।
ਹੂੰ,
ਨਹੀਂ ਯਾਰ, ਇਹ ਮਿਹਨਤ ਵਾਲੇ ਬੰਦੇ ਨੂੰ ਹਮੇਸ਼ਾ ਸਲੂਟ ਚਾਹੀਦਾ, ਤੇ ਇਹ ਤਾਂ ਬਹੁਤ ਵੱਡੀ ਗੱਲ ਹੈ ਵੀ ਬੰਦਾ ਇੰਨੀ ਜ਼ਿਆਦਾ ਮਿਹਨਤ ਕਰਦਾ। ਹੁਣ ਵਿਚਾਰਾ ਥੱਕਿਆ ਹੋਊਗਾ, ਤੇ ਕਿਸੇ ਟਾਈਮ ਵਿਹਲੇ ਟਾਈਮ ਨਾਲ ਆਪਾਂ ਪੂਰੀ ਗੱਲਬਾਤ ਕਰਾਂਗੇ। ਚਲੋ ਹੁਣ ਤੁਸੀਂ ਕਰੋ ਰੈਸਟ, ਚਾਹ ਪਾਣੀ ਪੀਓ, ਨਹਾਓ ਧੋ, ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ।
ਠੀਕ ਹੈ ਜੀ।
ਓਕੇ ਦੋਸਤੋ। ਹਾਂ ਚਾਚਾ, ਕਿਵੇਂ ਆ?
ਵਧੀਆ ਵੀ ਵਧੀਆ, ਕੀ ਹਾਲ ਚਾਲ ਆ?
ਹੋਰ ਕਿੱਧਰ ਫਿਰਦਾ?
ਮਾੜੇ ਵਧੀਆ।
ਸਤਿ ਸ੍ਰੀ ਅਕਾਲ।
ਬਸ ਸਤਿ ਸ੍ਰੀ ਅਕਾਲ। ਪੈਂਚਰ ਲਵਾ ਕੇ ਲਿਆਇਆ ਸੀ ਯਾਰ।
ਅੱਛਾ ਅੱਛਾ, ਕਿਦੋਂ?
ਆਪਣੇ ਤੋਂ ਚਾਚੇ ਤੁੱਪੂ ਦੇ ਮੁੰਡੇ ਕੋਲੋਂ। ਸੱਤੂ ਹੈ ਨਹੀਂ ਸੀਗਾ, ਨਹੀਂ ਸੱਤੂ ਕੋਲੇ ਜਾਣਾ ਸੀਗਾ।
ਹੋਰ ਵਧੀਆ, ਮਿਲਦੇ ਆ ਫਿਰ vlog.
ਮਾੜੇ ਵਧੀਆ ਵਧੀਆ, ਹੋਰ ਸੁਣਾ, ਕੀ ਬਣਾਈ ਜਾਣਾ? ਵਧੀਆ ਗੱਲ।
ਠੀਕ ਹੈ, ਬਾਏ।
ਵਾਹ।
ਸਤਿ ਸ਼੍ਰੀ ਅਕਾਲ ਜੀ, ਤਕੜੇ ਹੋ? ਇਹ ਹੁੰਦਾ ਸਾਡੇ ਪਿੰਡਾਂ ਦਾ ਰੌਣਕ ਮੇਲਾ। ਤੇ ਮੈਨੂੰ ਲੱਗਦਾ ਬਲੌਗ ਹੁਣ ਪੂਰਾ ਹੋ ਗਿਆ, ਪੂਰਾ ਕੀ ਹੋ ਗਿਆ, ਜ਼ਿਆਦਾ ਹੀ ਬਣ ਗਿਆ। ਤੇ ਬਾਕੀ ਅਪਡੇਟ ਤੁਹਾਨੂੰ ਕੱਲ੍ਹ ਨੂੰ ਦੇਵਾਂਗੇ, ਅੱਜ ਲਈ ਇੰਨਾ ਹੀ। ਅਸਲ ਮੈਂ ਬੇਟਾਈਮੀ ਵਾਕ ਹੀ ਕਰਦਾ ਨਾ, ਤੁਹਾਨੂੰ ਪਤਾ ਹੀ ਹੈ। ਗੁੱਡ ਮਾਰਨਿੰਗ ਤੁਹਾਡੇ ਵਾਸਤੇ ਸੀ, ਪਰ ਆਫਟਰਨੂਨ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ ਸੀਗਾ। ਓਕੇ ਦੋਸਤੋ, ਉਮੀਦ ਆ ਅੱਜ ਵਾਲੀ video ਤੁਹਾਨੂੰ ਪਸੰਦ ਆਈ ਹੋਣੀ ਹੈ, ਤੇ ਕੱਲ੍ਹ ਨੂੰ ਮਿਲਾਂਗੇ ਆਪਾਂ ਨਵੀਂ video ਨਾਲ। Okay, bye bye, tata.